ਜੱਸੂ ਦੇ ਪਿੰਡੋਂ ਫੋਨ ਆਇਆ ਸੀ, ਕਹਿੰਦੀ ਪੀਜ਼ਾ ਖਾਈ ਜਾਂਦੇ, ਖਾਈ ਜਾਂਦੀ ਆ ਬਿਸਕੁਟ।
ਤੂੰ ਹੀ ਗਿਆ ਸੀਗਾ, ਮਾਮੇ ਨੂੰ ਗਈ।
ਪੀਜ਼ਾ ਦੇਖੋ
ਮੰਮੀ ਵੀ ਕਰਦੀ ਆ।
ਕਿੱਡਾ ਵੱਡਾ ਪੀਜ਼ਾ।
ਮੰਮੀ ਮੰਮੀ ਵੀ ਤੇਰਾ ਹੀ ਆ ਨਾ ਇਹਦਾ।
ਇਹ ਬਰਫ ਵਾਲਾ ਕੋਟ ਆ ਗਿਆ। ਆ ਵੀ ਦੂਜਾ, ਆ ਵੀ ਆ ਆਮ ਕੋਟ, ਆ ਵੀ ਬਰਫ ਵਾਲਾ ਕੋਟ, ਆ ਵੀ ਬਰਫ ਵਾਲਾ ਕੋਟ ਆ।
ਇੱਥੇ ਦੇਖ ਹੱਥ ਲਾ ਕੇ।
ਨਿਬੜ ਗਿਆ। ਲਾ ਲਿਆ।
ਹੈ ਨਹੀਂ ਵਿੱਚ ਕੁਛ, ਹੈ ਨਹੀਂ। ਮੇਰੇ ਤਾਂ ਕੰਮ ਮਾਰੀ ਉਹਦੇ ਵਿੱਚ।
ਕੀ ਹੋ ਗਿਆ? ਲੈ ਲੈ।
ਆ ਵਿੱਚ, ਆ ਵਿੱਚ ਪਹਿਲਾਂ ਆ ਵਿੱਚ ਥੱਲੇ ਧਰ ਵਿੱਚ।
ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਸਵੇਰੇ ਸਵੇਰੇ ਪਹੁੰਚੇ ਹਾਂ ਖੇਤ। ਅੱਗੇ ਤਾਂ ਆਪਾਂ ਲੇਟ ਹੋ ਜਾਂਦੇ ਹਾਂ ਕਿਉਂਕਿ ਘਰੇ ਕੰਮ ਧੰਦਾ ਚੱਲਦਾ ਸੀ। ਸੋ ਅੱਜ ਘਰ ਵਿੱਚ ਰੰਗ ਵਾਲੇ ਲੱਗਣਗੇ, ਕਿਉਂਕਿ ਜਿਹੜਾ ਆਪਾਂ ਸ਼ੈੱਡ ਪਾਇਆ ਉਹਦਾ ਰੰਗ ਕਰਾਉਣਾ, ਕਿਉਂਕਿ ਜਿਹੜੇ ਪਾਈਪ ਹੁੰਦੇ ਨੇ ਵੀ ਉਹਨਾਂ ਨੂੰ ਜਰ ਜੁਰ ਨਾ ਲੱਗ ਜੇ, ਤਾਂ ਕਰਕੇ ਰੰਗ ਕਰਾਉਣਾ। ਜਦੋਂ ਕੋਈ ਆਪਾਂ ਨਵੀਂ ਲੋਹੇ ਦੀ ਚੀਜ਼ ਲਵਾਉਂਦੇ ਹਾਂ ਤਾਂ ਉੱਤੇ ਰੰਗ ਕਰਾਉਣਾ ਬਹੁਤ ਜ਼ਰੂਰੀ ਹੁੰਦਾ। ਸੋ ਸਵੇਰੇ ਸਵੇਰੇ ਪਹੁੰਚੇ ਹਾਂ ਖੇਤ, ਮਾਹੌਲ ਇੱਕ ਨੰਬਰ 'ਚ ਆ, ਬੱਦਲਬਾਈ ਛਾਈ ਹੋਈ ਆ। ਵੈਸੇ ਵੀ ਫਸਲਾਂ ਹੁਣ ਮਹੀਨੇ ਡੇਢ ਮਹੀਨੇ ਸਵਾ ਮਹੀਨੇ ਤੱਕ ਪੱਕਣ ਤੇ ਨੇ। ਚਲੋ ਜੇ ਮੀਂਹ ਜ਼ਿਆਦਾ ਪੈਂਦਾ ਜਾਂ ਕੋਈ ਹੋਰ ਹਨਾ ਹਵਾ ਹੁਵਾ ਜ਼ਿਆਦਾ ਚੱਲਦੀ ਆ, ਉਹਦਾ ਹੁੰਦਾ ਨੁਕਸਾਨ ਹੀ ਆ, ਪਰ ਫਿਰ ਵੀ ਪਰਮਾਤਮਾ ਦੇ ਹੱਥ ਵਿੱਚ ਹੀ ਹੁੰਦਾ। ਤਾਂ ਸਵੇਰੇ ਸਵੇਰੇ ਖੇਤ ਵਿੱਚ ਆ ਕੇ ਬਹੁਤ ਸਕੂਨ ਮਿਲਦਾ। ਬਾਕੀ ਆਪਾਂ ਰੇਹੜੀ ਲੈ ਕੇ ਆਏ ਸੀ, ਕਿਉਂਕਿ ਇਹ ਹੁਣ ਖਾਲੀ ਕਰਕੇ ਇਹ ਚਾਰ ਦੀ ਭਰ ਕੇ ਲੈ ਕੇ ਚੱਲਾਂਗੇ। ਆ ਜਾਓ। ਪਹਿਲਾਂ ਨਹੀਂ ਗਰਮੀ ਹੋ ਜਾਂਦੀ ਸੀ ਜਦੋਂ ਆਉਂਦੇ ਸੀ ਅੱਠ ਕੁ ਵਜੇ ਨੂੰ, ਯਾਨੀ ਕਿ ਬਾਹਲੀ ਗਰਮੀ ਵੀ ਨਹੀਂ ਹੁੰਦੀ ਸੀ। ਜੇ ਦਸ ਗਿਆਰਾਂ ਵਜੇ ਆਉਂਦੇ ਤਾਂ ਆਪਾਂ ਪੂਰਾ ਪਸੀਨਾ ਆਉਣ ਲੱਗ ਜਾਣਾ ਜਦੋਂ ਕਿ ਕੱਖ ਆਹ ਆਪਾਂ ਅਚਾਰ ਪੱਟਣ ਆਉਂਦੇ, ਕਿਉਂਕਿ ਗਰਮੀ ਜ਼ਿਆਦਾ ਹੋ ਜਾਣੀ ਸੀ। ਪਰ ਹੁਣ ਤੁਸੀਂ ਦੇਖ ਸਕਦੇ ਹੋ ਵੀ ਬੱਦਲਬਾਈ ਹੋਣ ਕਰਕੇ ਠੰਡੀ ਹਵਾ ਚੱਲਦੀ ਹੈ। ਅੱਜ ਗੰਢੇ ਲੱਗੇ ਹੋਏ ਵੀ ਆਪਣੇ ਪਿਆਜ਼, ਸਾਰੀ ਬਾੜੀ ਪਿਆਜ਼ ਦੀ, ਬਹੁਤ ਸੋਹਣੇ ਪਿਆਜ਼ ਹੋਏ ਨੇ। ਆਲੇ ਦਾਲੇ ਇਹਦੇ ਧਨੀਆ ਬੀਜਤਾ ਸੀ, ਤਾਂ ਵਿੱਚ ਵਿੱਚ ਇਹਨਾਂ ਦੇ ਬੇਲਾਂ ਵੀ ਹੈਗੀਆਂ ਨੇ ਕੱਦੂਆਂ ਦੀਆਂ। ਤਾਂ ਤੁਹਾਨੂੰ ਕੱਦੂਆਂ ਦੀਆਂ ਬੇਲਾਂ ਦਿਖਾਉਂਦੇ ਆ। ਆਹ ਜਿਵੇਂ ਆਹ ਵੇਲ ਦੇਖ ਸਕਦੇ ਹੋ, ਆਹ ਵੇਲ, ਆਹ ਵੇਲ।
ਤਾਂ ਹੀ ਕਿਹਾ ਗਾ ਹੈਗਾ ਗਾ।
ਹਾਂ ਹੈਗਾ। ਐ ਨਹੀਂ ਪਤਾ ਇੱਧਰ, ਐ ਨਹੀਂ ਪਤਾ ਉੱਧਰ ਆ। ਜੇ ਭਾਲਤਾ ਨੂੰ ਪਾਲਟੀ ਪੱਕੀ ਆ। ਆਹ ਦੇਖੋ ਵੀ ਸਮਾਨ ਸੱਲਾ ਸਾਰਾ ਹੀ ਖੰਡਿਆ ਪਿਆ ਦੇਖੋ। ਐ ਵਿਚਾਰੇ ਦੇਖੋ ਜਵਾਕ ਦਾ ਸਾਰਾ ਸਮਾਨ ਕੱਢ ਕੱਢ ਛੱਡਤਾ ਬੈੱਡ ਚੋਂ। ਆਹ ਦੋ ਤਿੰਨ ਆ ਕੇ ਸਾਰੇ ਪਵਾੜੇ ਪਾਏ ਨੇ ਸਾਡੇ। ਕੱਢਦੇ ਕੱਢਦੇ।
ਇੱਕ ਪਾਸੇ ਰੱਖ ਦੇ, ਉਰੇ ਰੱਖ ਦੇ ਤਾਂ ਕੀ ਹੈ।
ਲੋਕ ਬਾਹਲੇ ਵਿਹਲੇ ਆ ਗਏ, ਚੱਕ ਕੇ ਫੋਨ ਵੀਡੀਓ ਬਣਾਉਣ ਲੱਗ ਜਾਂਦੇ ਆ।
ਲੋਕਾਂ ਨੂੰ ਕੰਮ ਹੀ ਕੁਛ ਨਹੀਂ, ਲੋਕ ਕਦੇ ਚੱਕ ਕੇ ਕੱਪੜੇ ਇੱਧਰ ਸਿੱਟਤੇ, ਚੱਕ ਕੇ ਕੱਪੜੇ ਇੱਧਰ ਸਿੱਟਤੇ।
ਮੈਂ ਤਾਂ ਉੱਠ ਕੇ ਜਾ ਵੜਦੀ ਹਾਂ, ਤੂੰ ਕਰ ਲੈ।
ਆ ਕੀ ਕੱਪੜਾ ਜਿਹਾ।
ਪੈਂਟ ਦਾ ਕੱਪੜਾ ਇਹ
ਹੂੰ।
ਸਿਮਿਆਵਾਂਗੇ ਮੂਹਰਲੇ ਸਿਆਲ ਚ।
ਸੁਣਿਆ
ਫੇਰ ਕਹੋ ਮੇਰੇ ਕੋਲ ਕੁੜਤਾ ਪਿਆ, ਮੈਂ ਨਹੀਂ।
ਨਾ ਤਾਂ ਕੁੜਤਾ ਪਜਾਮਾ।
ਜਸੂ, ਜੇ ਤੂੰ ਮੈਨੂੰ ਕੁੜਤੇ ਪਜਾਮਾ ਆਫਰ ਕਰ ਦੇ, ਗੱਲ ਹੀ ਬਣ ਜੇ।
ਆਫਰ ਕਰ ਦਿੰਦੇ, ਪੈਸੇ ਤੂੰ ਲਾ ਦੇ।
ਲੈ,
ਬੰਟੀ ਬੈਗ ਫੜਾ ਦੇ।
ਟਰੈਵਲ ਬੈਗ ਕਿਹੜਾ?
ਆਹ ਬੈਗ ਫੜਾ ਦੇ ਦੋਨੇ।
ਮੇਰੇ ਵਾਲਾ?
ਹਾਂ ਹਾਂ।
ਇਹਦੇ ਉੱਤੇ ਉਹ ਲਾਉਣ ਵਾਲਾ ਆਹ ਇਹਦੇ।
ਕੀ ਤੇ ਲਾ ਦਿੰਦੀ ਆ।
ਤੇ ਲਾ ਦੇ, ਇਹ ਤਾਂ ਲਾ ਸਕਦਾ ਹੈ।
ਹਾਂ, ਉੱਤੇ ਲਾ ਕੇ ਇਹਨੂੰ ਉਹ ਬੰਦ ਕਰ ਦੇ ਜਮਾ।
ਇਹ ਕਿਉਂ ਕੰਮ ਕਰੂਗਾ ਵਿਹਲਾ ਇਹ?
ਇਹਨੂੰ ਦੋਏ ਬੈਗ ਇਹਦੇ ਵਿੱਚ ਧਰ ਦੇ, ਆਪਾਂ ਰਜਾਈਆਂ ਦਾ ਜਦ ਕਰ ਦੇ।
ਇਹ ਬਸ ਹੁਣ ਅਗਲੇ ਇੱਕ ਮਹੀਨਾ ਲੱਗੂ, ਇੱਕ ਮਹੀਨਾ ਲੰਘ ਕੇ
ਲੱਗੂਗਾ ਇਹ, ਲੱਗਦਾ ਤਾਂ ਹੈ ਨੀ। ਤੇ ਅੱਧਾ ਬੈੱਡ ਤਾਂ ਖਾਲੀ ਰਹਿ ਗਿਆ ਫਿਰ
ਨਹੀਂ ਫਿਰ ਆਹ ਰਜਾਈਆਂ ਰਜੂਈਆਂ ਕਿੱਥੇ ਧਰਾਂਗੇ ਇਹ?
ਇਹ ਮੈਂ ਉਹ ਬਣਾਇਆ ਹੈਗਾ ਪੱਲੀ ਦਾ ਗਲਾਫ, ਵੱਡਾ ਬੋਰਾ, ਉਹ ਚ ਪਾਵਾਂਗੇ ਸਾਰੇ।
ਬੋਰਾ, ਸਾਰਾ ਸਮਾਨ ਬੋਰੇ ਚੋਂ।
ਹੂੰ ਪੈ ਜੂਗਾ।
ਨ- ਨਵੀਂ ਤਕਨੀਕ ਐ ਸੂ।
ਆ ਜੂ ਆਹ।
ਇਹ ਖਾਲੀ ਕਾਹਤੋਂ ਰੱਖਤਾ?
ਇਹਦੇ ਵਿੱਚ ਸੌ ਸਮਾਨ ਟਿਕੂਗਾ ਇਹ।
ਵਿਆਹ ਵੇਲੇ ਕਿਸੇ ਨੂੰ ਧਰਨਾ ਪੈ ਜਾਂਦਾ, ਦਾਰੂ ਪੀਤੀ ਹੁੰਦੀ ਆ।
ਆਏ ਨਹੀਂ, ਉਧਰ ਜੇ ਉਧਰਲੇ ਬੈੱਡ 'ਚ ਕੋਈ ਸਮਾਨ ਕੱਢ ਕੇ ਪਾਉਣਾ ਪੈ ਜਾਂਦਾ।
ਹੁਣ ਉਧਰਲਾ ਫਰੋ ਲੈਣਾ।
ਲਾਓ ਢੱਕਣ ਦਾ।
ਰੁਕ ਜਾ, ਬੀਬੀ ਬੈਠੀ ਆ, ਤੂੰ ਮਾਰੇਗਾ।
ਬੀਬੀ ਬਣਾ ਕੇ ਬਣਦਾ ਹਲੇ, ਫੇਰ ਮਾਰੀਏ।
ਆਹ ਜਿਹੜੀਆਂ ਦਰੀਆਂ ਦਰੀ ਦਰੀ ਦੇ ਪਾ ਇਹ
ਇਹ ਵਿਛਾਉਣ ਵਾਸਤੇ ਰਹਿ ਗਏ। ਇਹ ਤੇਰੇ ਪਾਪਾ ਨੇ ਤਿਆਰ ਕਰਕੇ ਦੇਣਾ। ਦਰੀ ਦਵਾਈ ਦੇ
ਆ ਕਿਵੇਂ ਚੱਕਿਆ ਜਾਊਗਾ?
ਇਹ ਮੈਂ ਕਿਆ ਕਰਦਾ ਤੇ ਤਰੀਕਾ ਚਾਹੀਦਾ ਆ।
ਇਹ ਸਾਰਾ ਇਹ ਸਾਡਾ ਦੁਕਾਨ ਦਾ ਸਮਾਨ ਭਾਈ, ਇਹ ਚੋਂ ਕੱਢਣਾ ਕੀ ਆ ਸਾਰਾ ਕੁਝ?
ਸਿਆਉਣੇ ਦਾ ਹੁੜੀ ਪਿਆ ਆ ਗਿਆ ਬਈ ਆਪਣੀ ਦੁਕਾਨ ਦਾ ਸਮਾਨ ਸਾਰਾ। ਨਵੀਂ ਸ਼ੌਪ ਆਵਾਂਗੇ ਹੁਣ।
ਕੋਈ ਨਹੀਂ ਨਾ।
ਪਾਲੀ ਹੂ।
ਹਾਂ, ਆ ਗਿਆ ਮੁੰਡਾ। ਪੇਪਰ ਕਿਵੇਂ ਹੋਇਆ ਪੇਪਰ?
ਚੱਲ ਤੂੰ ਉਹਦੇ ਗੱਲ
ਪਹਿਲੀ ਤਾਂ ਮੈਂ ਵੀ ਸੀਗੀ।
ਦਰਦ ਹੁੰਦਾ ਜਦੋਂ ਐ ਸਮਾਨ ਡਿੱਗਦਾ ਹੈ।
ਬਾਹਰ ਜਾ ਕੇ ਦੇਖ ਲਾ, ਚਾਹ ਦੇਖੀ ਨਾ।
ਜਦ ਆ ਬਾਹਰ ਆ ਦੇ, ਉਹ ਅੰਦਰ ਨਾ ਆ ਜੇ।
ਦੇਖ ਕੇ
ਐ ਫੱਡਾ ਦੇ।
ਨਹੀਂ ਹੈਗਾ।
ਆ ਦੇ ਆ ਪੈਣੇ ਹੁਣ।
ਮਫਲਰ ਵਾਲੇ ਹਨਾ।
ਆ ਪੈਣੇ ਹੁਣ।
ਓਕੇ, ਇਹ
ਬਾਹਰ।
ਆ ਲੈ।
ਸਾਰੇ ਮੇਰੇ ਕੱਪੜੇ ਆ ਬਈ, ਛੋਟੇ ਤੋਂ ਵੱਡੇ ਤੱਕ।
ਇਹ ਤਾਂ ਰੱਖੇ ਹੋਏ ਨੇ ਪੁੱਤ, ਇਹਦੇ ਫੌਜੀ ਦੇ।
ਪੰਜ ਸਾਲ ਮੈਂ ਤਿੰਨ ਚਾਰ ਸਾਲਾਂ ਨਾ ਬਾੜਾ ਦੇ।
ਦੇਖੀ ਲੈ।
ਆਹ ਕੀ ਆ ਮੰਮੀ?
ਚਲੋ,
ਲਾ ਸ਼ਾਲ।
ਸੌਲ
ਇਹ ਤਾਂ ਨਿਸ਼ਾਨੀਆਂ ਰੱਖਾਂਗੇ ਕਈ।
ਇਹ ਵੀ ਤੇਰਾ ਹੀ ਆ ਨਾ ਇਹਦਾ?
ਅਰੇ ਆ ਇਹ ਬਰਫ ਵਾਲਾ ਕੋਟ ਆ ਗਿਆ। ਆ ਵੀ ਦੂਜਾ ਆ ਵੀ ਆ ਆਮ ਕੋਟ ਆ ਵੀ ਬਰਫ ਵਾਲਾ ਕੋਟ ਆ, ਆ ਵੀ ਬਰਫ ਵਾਲਾ ਕੋਟ ਆ।
ਆ ਕੀ ਆ?
ਆ
ਉਹਨਾਂ ਨਾਲ ਅੰਦਰ ਨਾ ਵੜੇ ਹੋ, ਇੱਥੇ ਤਾਂ ਬਾਹਰ ਕੁਛ ਫੇਰ ਸਮਾਨ ਕਰਦਾ ਸਾਨੂੰ ਸਮਾਰ ਲਾਂਦੇ ਜਾ।
ਮੈਨੂੰ ਜਾ ਕੇ ਵੜ ਗਿਆ।
ਆ ਮੇਰੇ ਛੋਟੇ ਹੁੰਦੇ ਦੇ ਨੇ ਸਾਹਮਣੇ ਹੋਏ ਨੇ।
ਆਹਾ,
ਪਾਲੀ, ਤੈਨੂੰ ਪੈਂਟਾਂ ਕੱਢਤੀਆਂ ਦੋ।
ਹੈ ਆ ਨਾ ਮਾਰੀ ਪੁੱਤ।
ਆ ਨਾ ਮਾਰੀ ਮੇਰੇ ਸਿਰ ਤੇ।
ਹਾਂ,
ਆ ਚੱਕ, ਸ਼ਰਟ ਦੇ ਕੱਢ ਕੇ ਵੇ ਪਾਲੀ ਨੂੰ।
ਇਹਨੂੰ
ਖੁੱਲੀ ਹੋਏ ਤੇ ਮੇਰੇ ਕੋਲ ਵੀ ਹੈ ਜੀ।
ਤੈਂ ਲੈਣੀ ਹੈ?
ਵੱਡੀ ਵਾਲੀ ਨਹੀਂ, ਖੁੱਲੀ ਹੋਏ ਤੇ ਮੈਂ ਕਿਹਾ ਵੱਡੀ ਵਾਲੀ ਹੈ।
ਨਹੀਂ ਹੈਗੀ।
ਜੱਸੂ ਦੇ ਆਜੂ ਲੈ ਲੈ ਜਾ ਨਵੀਂ ਹੈ।
ਜੱਸੂ ਵੀ ਆ।
ਚੱਕ, ਆਫਰ ਹੀ ਆ।
ਆ ਵੀ ਲਾਇਆ ਵਾਲੀ ਸੰਤਰੀ ਸੰਤਰੀ।
ਆ ਤਾਂ ਆ ਤਾਂ ਛੋਟੀ ਹੈ,
ਆ ਵੀ ਲੈ ਜਾ ਪਾਲੀ ਓਏ।
ਦਿਖਾਈ ਕੀ ਆ ਚਾਚੀ ਆ ਬੀਬੀ ਦਿਖਾਈ।
ਇਹ ਤਾਂ ਛੋਟੀ ਛੋਟੀ ਹੈ।
ਟਰੈਕ ਸੂਟ ਆ ਇਹ।
ਇੱਥੇ ਦੇਖ ਹੱਥ ਲਾ ਕੇ,
ਨਿਬੜ ਗਿਆ। ਲਾ ਲਿਆ।
ਹੈ ਨਹੀਂ ਵਿੱਚ ਕੁਛ, ਹੈ ਨਹੀਂ। ਮੇਰੀ ਤਾਂ ਕੰਮ ਮਾਰੀ ਉਹਦੇ ਵਿੱਚ
ਕੀ ਹੋ ਗਿਆ? ਲੈ ਲੈ।
ਆ ਵਿੱਚ ਆ ਦੇ ਪੁੱਤ ਪਹਿਲਾਂ ਆ ਵਿੱਚ ਥੱਲੇ ਧਰ ਪੁੱਤ ਤੈ ਮਾਰ ਕੇ
ਇਹ ਬਰਫ ਵਾਲਾ ਕੋਟ, ਇਹ ਤਾਂ ਊਂ ਧੂੰ ਧਵਾ ਕੇ ਲਿਆਉਣਾ।
ਡਰਾਈ ਕਲੀਨ ਕਰਾਉਣ ਵਾਲਾ।
ਫੇਰ ਹੀ ਤਾਂ ਤਾਂ ਜਮਾ ਤੂੰ ਸੀ ਸਾਲ ਤਾਂ ਕੋਈ ਲੋੜ ਹੀ ਨਹੀਂ।
ਉਹ ਨਾ, ਇਹ ਤਾਂ ਦਾਗ ਦਾ ਪੈਣਾ। ਉਹ ਆ ਗਈ ਕੁੰਡੀ ਲਾਈ ਹੋਈ ਆ।
ਕੁੰ- ਕੁੰਡੀ ਲਾਤੀ।
ਉਹਨਾਂ ਖੋਲਣਾ ਹੁੰਦਾ ਤਾਂ। ਕਹਿੰਦੀ ਹੱਥ ਲਾ ਕੇ ਦੇਖ ਲੈ, ਮੈਂ ਤਾਂ ਥੱਲੇ ਬੈਠੀ ਹੈਗੀ।
ਆਏ ਮੱਚਦਾ ਵੀ ਤੈਨੂੰ ਬਾਲ ਕਰ ਨਹੀਂ ਖੋਲਦੀ ਤੁਸੀਂ
ਆ ਚੱਕ। ਫੌਜੀਆਂ ਵਾਲੇ ਜੱਟ ਦੇ ਕੋਟ ਅੱਡੀ ਨੇ। ਹਾਂ,
ਬਾਹਰੇ ਆਇਆ
ਹੋਰ
ਖੜ ਚੁੱਪ ਕਰਕੇ।
ਵੀ ਤੁਸੀਂ ਅੰਦਰ ਬੋਲੀ ਜਾਂਦੇ ਹੋ।
ਆ ਲਫਾਫੇ ਜੇ ਗੁੱਠ ਮੁੱਠ ਕਰਕੇ ਢੱਕ ਦੇ।
ਉਹ ਵੀ ਨਹੀਂ ਮਿਲਿਆ ਹੁਣ, ਇੱਧਰ ਵੀ ਨਹੀਂ ਹੈਗਾ।
ਜੱਸੂ ਲੈ ਮਾਰ ਕੇ ਵਿੱਚ ਵਿੱਚ ਜਿੰਨੇ
ਚੱਲ, ਇਹਦੇ ਵਿੱਚ ਸਾਰੇ ਅੱਪਰ ਨੇ।
ਉਹਦੇ ਵਿੱਚ ਗਾਹਾਂ ਜਿਹੇ ਕਰਕੇ ਸੁਣਦੇ ਜੇ ਉਹ।
ਇਹ ਵੀ ਬਰਫ ਵਾਲਾ ਹੈ। ਮੰਮੀ ਹੋਰੀ ਕੱਪੜੇ ਲੀੜੇ ਸਾਂਭਦੇ ਨੇ। ਸੋ ਸਾਰੇ ਕੰਮ ਧੰਦੇ ਲੱਗੇ ਪਏ ਨੇ। ਹੁਣ ਆਪਾਂ ਬਣਾਉਣਾ ਚਾਹ।
हम लोग कैसे होते हैं, हम लोग फिर खेलने वाले होते हैं। मैं चैलेंज करता हूँ।
ਹਾਂ ਵੀ ਸੱਜਣੋ, ਚਾਹ ਪਾਣੀ ਪੀ ਕੇ ਹੁਣ ਆਪਾਂ ਕੰਮ ਕੰਮ ਕਰਤਾ ਕੰਪਲੀਟ, ਤਾਂ ਹੁਣ ਗਾਈਆਂ ਮੱਝਾਂ ਨੂੰ ਆਪਾਂ ਕੱਖ ਪਾਉਣੇ ਨੇ।
ਕਰਤਾ ਹੀ ਕਰ
ਸੋ ਜਿਹੜਾ ਹੁਣ ਦਾ ਘਰ ਤੱਕ ਦਾ ਸਿਸਟਮ ਸੀ, ਉਹ ਸਾਰਾ ਆਪਾਂ ਕੰਮ ਧੰਦਾ ਸਾਂਭ ਕੇ ਨਿਮੇੜਤਾ, ਕਿਉਂਕਿ ਜਿਹੜੇ ਖੰਡਿਆ ਹੋਇਆ ਸੀ ਬੈਗ ਬੱਲੇ ਕੱਪੜੇ ਲੀੜੇ ਸਾਰੇ ਤਹਾਂ ਮਾਰ ਮਾਰ ਕੇ ਮੈਂ ਸਾਂਭੇ ਨੇ,
ਕੱਖ ਨਹੀਂ। ਉਹ ਮੈਂ ਸਾਹਮਣੇ
ਹਾਏ ਝੂਠਾ,
ਕੋਈ ਨਹੀਂ ਸਾਂਭਦਾ, ਹੋਰ ਹੱਥ ਨਹੀਂ ਲਾਉਂਦਾ।
ਉਹਦੇ ਤਾਂ ਸਾਂਭੇ ਨਹੀਂ ਹੈਗੇ।
ਹਾਏ, ਤਾਂ ਇਹ ਤਾਂ ਮਾਰ ਮਾਰੀਆਂ ਨੇ।
ਇਹ ਸਾਰਾ ਕੁਝ ਆਪ ਕਰਨਾ ਪੈਂਦਾ, ਇਹ ਤੁਸੀਂ ਦੇਖ ਹੀ ਲਿਆ। ਤਾਂ ਇਹ ਕਰਨਾ ਕੋਈ ਬੰਦਾ ਤਾਂ ਕੰਮ ਕਰਦਾ ਨਹੀਂ ਸਾਡੇ।
ਮੈਂ ਕਰਦਾ ਜੀ, I am ਕੰਮ ਕਰਿੰਗ।
ਹਾਂ, ਹੁਣ ਕੱਲ ਨੂੰ ਸਵਾਰ ਸਵਾਰਨੀ ਉਹ ਵੀ ਮਾਮਾ ਕਰੂਗਾ।
ਯੈਸ।
ਹਾਂ, ਉਹ ਦਾਦਾ ਕਰੂਗਾ। ਆ ਮੈਂ ਦਾਦੇ ਵਾਲਾ ਕੰਮ ਕਰੂੰਗਾ।
ਮੈਂ ਮੈਂ ਕੁਛ ਨਹੀਂ ਕਰਦੀ, ਜਿਵੇਂ ਅੱਜ ਨਹੀਂ ਮੈਂ ਕੁਛ ਕੀਤਾ।
ਕਿਉਂ ਦੋਸਤੋ, ਕਿਉਂ ਦੋਸਤੋ ਕਿਹਾ ਨਾ ਕੁੜੀ ਨੇ, ਮੈਂ ਕਿ ਮੈਂ ਜਮੀ ਨਹੀਂ ਕਰਦੀ, ਬਸ ਇਕੱਲਾ ਖਾਣ ਤੱਕ ਧਿਆਨ ਆ। ਬਿਸਕੁਟ ਲਿਆ ਦਿਓ, ਬਰਗਰ ਲਿਆ ਦਿਓ, ਪੀਜ਼ਾ ਲਿਆ ਦਿਓ, ਲਾਟਰ
ਹਾਂ ਨਾ ਨਾ,
ਆਹ ਭਰਿਆ ਜਾ ਕੇ ਖਾ ਲਾ।
ਲਿਆ ਦਿਓ, ਚਾਊਮੀਨ ਲਿਆ ਦਿਓ, ਕੁਛ ਲਿਆ ਦਿਓ, ਲਟਰਾ ਲਿਆ ਦਿਓ, ਬਟਰ ਲਿਆ ਦਿਓ।
ਆ ਆ ਬੈੱਡ 'ਚ ਹੀ ਪਏ ਨੇ ਹਜੇ। ਹਾਂ, ਸਬੂਤ।
ਹਜੇ ਵੀ ਅੱਧਾ ਸਮਾਨ ਬੈੱਡ 'ਚ ਪਿਆ।
ਹਾਏ,
ਆ ਚਲੋ ਬਾਕੀ ਸਾਰੀ ਗੱਲ ਛੱਡੋ, ਹੁਣ ਆ ਦੱਸੋ ਵੀ ਅੱਜ ਕੀ ਖਾਓਗੇ? ਆਫਰ ਆ ਨਾ, ਮੇਰੇ ਤੱਕ ਆਵਾਜ਼ ਪਹੁੰਚੀ ਨਹੀਂ ਤੁਹਾਡੀ।
ਮੈਂ ਤਾਂ ਤੈਨੂੰ ਦੱਸਿਆ ਹੋਇਆ ਵਾ, ਦੁਕਾਨ ਤੇ ਲੈ ਲਈ, ਉੱਥੇ ਦੱਸ ਦੂੰ।
ਆਏ ਨਹੀਂ, ਪਹਿਲਾਂ ਦੱਸੋ, ਫਿਰ ਉਹੀ ਜਿਹੀ ਚੀਜ਼ ਦੀ ਤਿਆਰੀ ਕਰੀ ਜਾਂਦੀ ਹੈ, ਉਹੀ ਜਿਹੀ ਪ੍ਰਪੇਅਰ ਹੋ ਕੇ ਜਾਵਾਂਗੇ।
ਜਿਹੜੀ ਪ੍ਰਪੇਅਰ ਹੋ ਕੇ ਜਿਹੜੀ ਦੁਕਾਨ ਤੇ ਆਪਾਂ ਉਦੋਂ ਜਾਂਦੇ ਹੁੰਦੇ ਸੀ, ਉਹੀ ਦੁਕਾਨ ਤੇ ਆਪਾਂ ਹੁਣ ਜਾਵਾਂਗੇ। ਹੋਟਲ ਤੇ ਉੱਥੇ ਕੀ ਕੀ ਆ ਇਹਨਾਂ ਦੇ ਉਹ।
ਸੋ ਹਾਂ, ਸੌਦੇ ਵਾਲੀ, ਸੌਦੇ ਵਾਲੀ, ਸੌਦੇ ਵਾਲੀ।
ਹਾਂ
ਟੌਫੀਆਂ ਵਾਲੀ ਤੇ
ਹਾਂ,
ਉਹ ਬਾਹਰ ਨੂਨ ਕਰਾਰੀ ਟੌਫੀ ਚਾਹੀਏ,
ਪਤਾ ਹੀ ਹੈ ਕੀ ਲੈਣੀ ਹੁੰਦੀ ਆ ਮੈਂ।
ਮੈਨੂੰ ਗੱਲ ਦੱਸੋ ਸਾਰੀ
ਉਹ ਵੇਲਾ ਲੰਬਾ ਖਾਸਾ ਵਗ ਜਾਂਦਾ।
ਨਹੀਂ, ਇਸ ਵਾਰ ਨਹੀਂ ਜਾਂਦਾ।
ਕੀ ਆ
ਕਿੰਨੇ ਤੱਕ ਹੈਗੀ ਉਮੀਦ?
ਮੈਨੂੰ ਉਮੀਦ ਦੋ ਸੌ ਜਾਂ ਤਿੰਨ ਸੌ ਬਸ।
ਤਾਂ ਵੱਧ ਅਮੀਰ ਹਜੇ ਹੈਗੀ ਆ, ਦੋ ਸੌ ਦੀ ਟੱਪੂ ਆ ਹਜੇ।
ਹਜੇ ਤਾਂ ਇਕੱਲੀ ਉਮੀਦ ਉਮੀਦ ਹੀ ਹੈ,
ਹਾਂ, ਅਮੀਰ ਹੀ ਹੋਇਆ ਨਾ।
ਹਜੇ ਤਾਂ ਪ੍ਰੋਪਰ ਜਦੋਂ ਦੁਕਾਨ ਤੇ ਜਾਵਾਂਗੇ ਫਿਰ ਪਤਾ ਲੱਗੂ। ਚਾਹ ਪਾਣੀ ਪੀ ਲਿਆ ਬਾਈ ਹੁਣ ਤਾਂ, ਹੁਣ ਆਥਣ ਦੀਆਂ ਸ਼ਾਮ ਦੀਆਂ ਖਾਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਕਿਉਂਕਿ ਪਹਿਲਾਂ ਤਾਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਖਾਣ ਦਾ ਪ੍ਰੋਗਰਾਮ ਚੱਲਿਆ, ਹੁਣ ਦੁਪਹਿਰ ਤੋਂ ਜਿਹੜਾ ਸ਼ਾਮ ਤੱਕ ਦਾ ਉਹ ਖਾਣ ਦਾ ਪ੍ਰੋਗਰਾਮ ਚੱਲੂ। ਦੇਖਦੇ ਹਾਂ ਅੱਜ
ਸਾਡੀ ਡਾਈਟ ਹੈਗੀ ਆ
ਮੈਂ ਕੰਮ ਕੀਤਾ ਬਹੁਤ ਅੱਜ।
ਕੰਮ ਕੀਤਾ ਜੱਸੂ ਨੇ, ਇਹ ਗੱਲ ਮੰਨਣ ਵਾਲੀ ਹੈ। ਪਾਲੀ ਵੇਲਾ, ਉਹਨੂੰ ਦੋ ਬਿਸਕੁਟ ਦੇ ਤੇ ਉਹਦਾ ਕੰਮ ਨਿੱਲ ਹੈ।
ਨਾ।
ਉਹਨੇ ਇਹਨੇ ਕੁੱਤਾ ਵੀ ਖੋਲਤਾ ਸੀਗਾ, ਕੰਮ
ਇਹਨੇ ਕੁੱਤਾ ਵੀ ਖੋਲਿਆ ਸੀ।
ਹਾਂ, ਉਹ ਵੀ
ਹੂੰ ਕੰਮ ਸਾਡਾ
ਸਾਡਾ ਰੋਕਦਾ ਸੀ।
ਉਹ ਵੀ ਕੰਮ ਮੈਂ ਕਰਿਆ, ਕੁੱਤਾ ਖੋਲਿਆ, ਬਾਹਰ ਲੈ ਕੇ ਉਹਨਾਂ ਖੇਡਿਆ ਹੁੰਦਾ।
ਰੁਕਿਆ। ਤੈਨੂੰ ਉਹਦੇ ਨਾਲ ਦੇ ਦੋ ਬਿਸਕੁਟ ਦੇ ਤੇ
ਉਹ ਉਹ ਤਾਂ ਛੋਟੇ ਸੀਗੇ, ਮੈਂ ਕੰਮ ਵੀ ਕਿੱਡੇ ਕਰੇ ਨੇ ਫਿਰ ਕੁੱਤੇ ਖੋਲਣ ਦਾ।
ਕਾਹਦਾ ਇੱਕ ਬਿਸਕੁਟ ਹੋਰ ਦੇ ਦੇ ਜੱਸੂ। ਇਹ ਤੋਂ ਬਾਅਦ ਚੱਲਾਂਗੇ ਸ਼ਾਮ ਨੂੰ ਬਾਜ਼ਾਰ 'ਚ, ਕੰਮ ਧੰਦੇ ਨਿਬੇੜ ਕੇ ਰੋਟੀ ਆਪਦੀ ਖਾਇਓ ਘੱਟ ਅੱਜ,
ਹਾਂ, ਬਸ ਠੀਕ ਆ।
ਨਹੀਂ, ਪਹਿਲਾਂ ਜਾਵਾਂਗੇ ਕਿ ਬਾਅਦ ਚੋਂ?
ਦੇਖ ਲਾਂਗੇ, ਧਾਰ ਚੋਣ ਤੋਂ ਪਹਿਲਾਂ ਬਾਅਦ ਚੱਲਾਂਗੇ।
ਫਿਰ ਮੈਂ ਤਾਂ ਖਾਂਦਾ ਨਹੀਂ
ਹਾਂ, ਕਿੰਨੇ ਵਜੇ ਜਾਣਾ ਹੁੰਦਾ ਘਰ ਤੋਂ?
ਮੈਂ ਧਾਰ ਚੋਂਗਾ ਸਾਢੇ ਪੰਜ ਵਜੇ।
ਚਾਚਾ, ਮੈਂ ਨਹੀਂ ਖਾਂਦਾ
ਨਹੀਂ ਖਾਇਓ ਯਾਰ, ਖਾਇਓ।
ਹੈ।
ਠੀਕ। ਮਾਮੇ ਨੇ ਦਿੱਤੀ ਆ।
ਹੂੰ
ਉਹ ਉਹ
<laughs>
ਜੱਸੂ ਦੇ ਪਿੰਡੋਂ ਫੋਨ ਆਇਆ ਸੀ, ਕਹਿੰਦੀ ਪੀਜ਼ਾ ਖਾਈ ਜਾਂਦੇ, ਖਾਈ ਜਾਂਦੀ ਆ ਬਿਸਕੁਟ।
ਤੂੰ ਹੀ ਗਿਆ ਸੀਗਾ। ਮਾਮੇ ਨੂੰ ਗਈ।
ਪੀਜ਼ਾ ਦੇਖੋ
ਮੰਮੀ ਕਰਦੀ ਆ।
ਕਿੱਡਾ ਵੱਡਾ ਪੀਜ਼ਾ।
Mummy mummy.